ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਨੇ ਨਿਊ ਅਨਮੋਲ ਐਵਨਿਊ ਰਾਮਤੀਰਥ ਰੋਡ ਵਿਖੇ ਸੜਕ ਦੇ ਪ੍ਰੀਮਿਕਸ ਪਾਉਣ ਦੇ ਕੰਮ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਨਿਊ ਅਨਮੋਲ ਐਵਨਿਊ ਦੇ ਇਲਾਕਾ ਨਿਵਾਸੀਆਂ ਨੇ ਖੁਸ਼ੀ ਦਾ ਇਜ਼ਹਾਰ ਕਰਦਿਆਂ ਕਿਹਾ ਕਿ ਇਹ ਇਲਾਕਾ ਪਿਛਲੇ 15 ਸਾਲ ਤੋਂ ਅਣਗੌਲਿਆ ਸੀ। ਆਮ ਆਦਮੀ ਪਾਰਟੀ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਨੇ ਉਹਨਾਂ ਦੀ ਪੁਕਾਰ ਸੁਣੀ ਤੇ ਅੱਜ ਨਿਊ ਅਨਮੋਲ ਐਵਨਿਊ ਵਿਖੇ ਵਿਕਾਸ ਕੰਮਾਂ ਦੀ ਸ਼ੁਰੂਆਤ ਹੋਈ ਹੈ। ਇਸ ਮੌਕੇ ਜਗਦੀਪ ਸਿੰਘ ਪੰਨੂ ਅਤੇ ਸਤਨਾਮ ਸਿੰਘ ਛੀਨਾ ਆਦਿ ਹਾਜ਼ਰ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਦੇ ਵਿੱਚ ਪਿਛਲੇ ਤਕਰੀਬਨ 15-16 ਸਾਲ ਤੋਂ ਜਿਹੜੀ ਇਹ ਸੜਕ ਹੈ, ਇਹ ਲਵਾਰਸ ਪਈ ਸੀ। ਸੋ ਕਲੋਨੀ ਨਿਵਾਸੀਆਂ ਵੱਲੋਂ, ਪ੍ਰਧਾਨ ਜੀ ਹੋਣਾਂ ਵੱਲੋਂ ਮੇਰੇ ਨਾਲ ਸੰਪਰਕ ਕੀਤਾ ਗਿਆ ਤੇ ਮੈਂ ਆਉਣ ਵਾਲੇ ਕੁਝ ਜਿਹੜੇ ਬੀਤੇ ਕੁਝ ਹੀ ਦਿਨ, ਉਹਨਾਂ ਦੇ ਵਿੱਚ ਇਹ ਸੜਕ ਪਾਸ ਕਰਵਾ ਕੇ ਅੱਜ ਉਦਘਾਟਨ ਕਰਨ ਵਾਸਤੇ ਪਹੁੰਚੇ ਹਾਂ। ਸੋ ਇਲਾਕਾ ਨਿਵਾਸੀ ਕਾਫੀ ਖੁਸ਼ੀ ਦੇ ਵਿੱਚ ਜਿਹੜੇ ਨਜ਼ਰ ਆ ਰਹੇ ਆ, ਕਿਉਂਕਿ ਇਹਨਾਂ ਦੀ ਚਿਰੋਕਣੀ ਮੰਗ ਸੀ। ਇਸ ਮੰਗ ਨੂੰ ਦੇਖਦਿਆਂ ਹੋਇਆਂ ਅੱਜ ਆਪਾਂ ਇੱਥੇ ਪ੍ਰੀਮਿਕਸ ਪਾਉਣ ਦਾ ਉਦਘਾਟਨ ਕੀਤਾ। ਸੋ ਮੈਂ ਇਹਨਾਂ ਸਾਰਿਆਂ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਜੀ ਆਇਆਂ ਕਹਿਣਾ, ਐਮਐਲਏ ਸਾਹਿਬ ਦਾ ਬਹੁਤ ਬਹੁਤ ਮਿਹਰਬਾਨੀ। ਇਹ ਕਾਫੀ 14-15 ਸਾਲ ਤੋਂ ਜਿਹੜੀ ਇਹ ਸਾਡੀਆਂ ਸੜਕਾਂ ਦਾ ਕੰਮ ਰੁਕਿਆ ਹੋਇਆ ਸੀ, ਜੋ ਅੱਜ ਐਮਐਲਏ ਸਾਹਿਬ ਨੇ ਆ ਕੇ ਲੋਕਾਂ ਦਾ ਇਹ ਉਦਘਾਟਨ ਕੀਤਾ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਤੇ ਇਲਾਕਾ ਨਿਵਾਸੀ ਆ ਸਾਰੇ ਧੰਨਵਾਦ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਜਗਦੀਪ ਸਿੰਘ ਪੰਨੂ, Vice President, New Anmol Welfare Society। ਅੱਜ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਐਮਐਲਏ ਸਰਦਾਰ ਜਸਬੀਰ ਸਿੰਘ ਸੰਧੂ ਜੀ, ਜਿਹੜੇ ਸਾਡੇ ਕਲੋਨੀ ਦੀਆਂ ਸੜਕਾਂ ਦਾ ਅੱਜ ਮਹੂਰਤ ਕੀਤਾ ਇਹਨਾਂ ਨੇ। ਇਹ ਇਲਾਕੇ ਦਾ ਜੀ ਵੇਖੋ, ਲੋਕਾਂ ਨੇ ਮਖੌਲ ਬਣਾ ਲਿਆ ਸੀਗਾ ਵੀ 12 ਸਾਲਾਂ ਬਾਅਦ ਤੇ ਰੂੜੀ ਦੀ ਵੀ ਸੁਣੀ ਜਾਂਦੀ ਆ, ਤੇ ਇਹਨੂੰ 16 ਸਾਲ ਹੋ ਗਏ ਸੀ, ਇਹਦੀ ਕਿਸੇ ਨੇ ਸੁਣੀ ਨਹੀਂ ਸੀ। ਤੇ ਅੱਜ ਸਾਰਾ ਇਲਾਕਾ ਬਹੁਤ ਖੁਸ਼ ਆ ਜੀ, ਬਹੁਤ ਬਹੁਤ ਸਾਰੇ ਵਧਾਈ ਦੇ ਪਾਤਰ ਆ ਤੇ ਸਾਰੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਠੀਕ। ਕਿਹੜੇ ਕਿਹੜੇ ਕੰਮ ਸੀ?
ਇਹਦੇ ਵੇਖੋ ਜੀ, ਸੀਵਰੇਜ ਪੈਣ ਵਾਲਾ ਸੀਗਾ, ਸੜਕਾਂ ਬਣਨ ਵਾਲੀਆਂ ਸੀ, ਇਹ ਦੋਵੇਂ ਕੰਮ ਹੋ ਗਏ ਨੇ। ਸਟਰੀਟ ਲਾਈਟ ਦਾ ਕੰਮ ਵੀ ਸਾਨੂੰ ਐਮਐਲਏ ਸਾਹਿਬ ਨੇ ਕਿਹਾ ਵੀ ਬਹੁਤ ਜਲਦੀ ਹੀ ਹੋ ਜਾਏਗਾ। ਗੈਸ ਪਾਈਪਲਾਈਨ ਸਾਡੇ ਪਹਿਲੋਂ ਪੈ ਗਈ। ਜੋ ਵੀ ਆਧੁਨਿਕ ਸੁਵਿਧਾਵਾਂ ਇੱਕ ਸਮਾਰਟ ਸਿਟੀ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਉਹ ਤਕਰੀਬਨ 80% ਕੰਮ ਸਾਡਾ ਅੱਜ ਹੋ ਗਿਆ ਜੀ। ਤੇ
ਕਿੰਨੀ ਕੁ ਜੱਦੋਜਹਿਦ ਕਰਨੀ ਪਈ ਤੁਹਾਨੂੰ ਸੜਕ ਵਾਸਤੇ?
ਇਹ ਵੇਖੋ ਜੀ, ਜੱਦੋਜਹਿਦ ਤੇ ਬਹੁਤ ਕਰਨੀ ਪਈ। ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਵੀ 16-17 ਸਾਲਾਂ ਤੋਂ ਅਸੀਂ ਲੱਗੇ ਹਾਂ ਕਿ ਹਰ ਦਫ਼ਤਰ ਦੇ ਬਾਹਰ ਚੱਕਰ ਲਾ ਕੇ ਕਈ ਵਾਰੀ ਸਾਨੂੰ ਧਰਨਿਆਂ ਤੇ ਵੀ ਬਹਿਣਾ ਪਿਆ। ਚਲੋ, ਸਾਡੀ ਅੱਜ ਸੁਣਵਾਈ ਹੋਈ ਆ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਸਰਕਾਰ ਨੇ ਸਾਡਾ ਇਹ ਕੰਮ ਕਰ ਦਿੱਤਾ ਜੀ।
ਠੀਕ ਹੈ।
ਧੰਨਵਾਦ।